ਕਿੱਦਾਂ ਇਹ ਹਾਦਸਾ ਵਾਪਰਿਆ ਜੀ?
ਸਰ, ਇਹ, ਅਹ, ਇੱਥੇ ਕਸ਼ਮੀਰੀ ਲਾਲ ਮੁੰਡਾ ਸੀਗਾ ਮੋਰੋਂ ਤੋਂ, ਕਨਾਲ ਕੁਮਾਰ ਦੇ ਘਰ ਪਾਣੀ ਵਾਲੀ ਟੈਂਕੀ ਸਾਫ਼ ਕਰਨ ਆਇਆ ਸੀ।
ਜੀ।
ਤੇ ਕਨਾਲ ਕਿਤੇ ਬਾਜ਼ਾਰ ਚਲ ਗਿਆ ਕੋਈ ਸਮਾਨ ਖਰੀਦਣ।
ਜੀ।
ਇਹ ਪ- ਇਕੱਲਾ ਹੀ ਸੀ, ਪਾਣੀ ਵਾਲੀ ਟੈਂਕੀ ਪਾਣੀ ਵਿੱਚੋਂ ਕੱਢਿਆ ਸੀ ਤੇ ਸਾਫ਼ ਕਰ ਰਿਹਾ ਸੀਗਾ।
ਜੀ।
ਉਹ ਅਚਾਨ ਅਚਾਨਕ ਜ਼ਿਆਦਾ ਉਹਦੀ ਉਹ ਮੰਨ ਲਓ ਗਿਆ ਉੱਤੇ ਪਾਣੀ ਅ, ਟੈਂਕੀ ਦੇ ਵਿੱਚ ਸਾਹ ਨਾ ਮਿਲਣ ਕਰਕੇ, ਸਾਹ ਘੁੱਟਣ ਕਰਕੇ ਮੌਤ ਹੋਈ ਹੈ। ਬਾਕੀ ਸਾਰੇ ਮੌਤ ਦਾ ਕਾਰਨ ਤਾਂ ਇਹਦੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਬਸ ਸਾਹਮਣੇ ਆਏਗਾ।
ਦੇ ਸਾਰਾ ਜਵਾਬ।
ਤੇ ਕੀ ਨਾਮ ਮੁੰਡੇ ਦਾ?
ਪਿੰਡ ਇਹਦਾ ਸ਼ੀਰਾ ਕਹਿੰਦੇ ਆ, ਦਾ ਨਾਮ ਇਹਦਾ ਹੋਰ ਆ, ਕੀ ਭਲਾ ਦਾ ਨਾਮ ਉਹਦਾ ਚੇਤਾ ਨਹੀਂ ਦਾ ਆਪਾਂ ਸ਼ੀਰਾ ਕਹਿੰਦੇ ਆ।
ਕਿੰਨੀ ਉਮਰ ਕਿੰਨੀ ਉਮਰ ਸੀ?
ਉਮਰ ਹੈਗੀ ਆ ਬੱਤੀ ਸਾਲ ਦੀ ਹੋਣੀ ਆ।
ਕਿੰਨੇ ਸਾਲ ਦੀ ਹੈ? ਘਰ ਦੇ ਵਿੱਚ ਹੋਰ ਕੌਣ ਕੌਣ?
ਘਰ 'ਚ ਹੋਰ ਤਾਂ ਕੋਈ ਨਹੀਂ, ਇਹ ਆਪੇ ਸੀ, ਦੋ ਮੀਆਂ ਬੀਬੀ ਸੀ।
ਅੱਛਾ।
ਘਰੋਂ ਇਹਦੇ ਬਾਹਰ ਗਈ ਦਬੀ, ਹੁਣ ਵੀਹ ਦਿਨ ਹੋਏ ਆ। ਤੇ ਇਹ ਹੁਣ ਕੰਮ ਕੋਈ ਇੱਦਾਂ ਟੁੱਟੇ ਟਾਟਿਆਂ ਦਾ ਕੰਮ ਕਰਦਾ ਸੀ।
ਹਾਂਜੀ।
ਘਰ ਨਿਆਣੇ ਕੋਈ ਇਹੀ ਸੀ।
ਹਾਂਜੀ।
ਤੇ ਵੀ ਹੈ ਨਹੀਂ, ਮਾਂ ਵੀ ਹੈ ਨਹੀਂ।
ਅੱਛਾ, ਮਾਂ ਬਾਪ ਦੋਨੋਂ ਹੈ ਨਹੀਂ?
ਦੋਨੋਂ ਹੈ ਨਹੀਂ।
ਅੱਛਾ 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 ਜੀ। ਤੇ ਕਾਹਦਾ ਕੰਮ ਕਰਦੇ ਸੀ?
ਟੂਟੀਆਂ ਟਾਟੀਆਂ ਦਾ ਕਰਦਾ ਸੀ।
ਪਲੰਬਰ ਦਾ ਕੰਮ ਕਰਦੇ ਸੀ।
ਹਾਂਜੀ।
ਅੱਜ ਵੀ ਕੰਮ ਹੀ ਕਰ ਰਹੇ ਸੀ?
ਅੱਜ ਵੀ ਕੰਮ ਹੀ ਕਰ ਰਹੇ ਸੀ, ਪਰ ਮੈਂ ਸਾਨੂੰ ਤਾਂ ਪਤਾ ਨਹੀਂ ਵੀ ਇਸ ਗੱਲ ਦਾ, ਇਹ ਤਾਂ ਹੁਣ ਸ਼ਾਮੀ ਪਤਾ ਲੱਗਾ।
ਕੰਮ ਕੰਮ ਕਰਦੇ ਸੀ ਨਾ? ਕੰਮ ਕਰਦੇ ਕਰਦੇ ਡੈਥ ਹੋ ਗਈ।
ਹਾਂਜੀ ਸਰ। ਕੰਮ ਕਰਦੇ ਡੈਥ ਹੋਈ ਆ, ਕਿੱਦਾਂ ਹੋਈ ਆ, ਸਾਨੂੰ ਪਤਾ ਸਾਨੂੰ ਪਤਾ ਘਰ ਦਾ ਪਤਾ ਹੋਊਗਾ ਘਰ ਵਾਲਿਆਂ ਨੂੰ।
Okay okay.
ਕੀ ਕੀ ਹਿਸਾਬ ਨਾਲ ਇੱਥੇ ਇੱਥੇ ਹੋਈ ਆ, ਟੈਂਕੀ 'ਤੇ ਹੋਈ ਆ।